ਲਓ ਵੀ ਦੋਸਤੋ, ਅੱਜ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ ਤੇ ਦੋਨੇ ਹੀ ਦਿਖਾਉਣੇ ਆ ਮਾਰਵਾੜੀ। ਇੱਕ ਤਾਂ ਘੋੜੀ ਕਰ ਲਓ ਚੈੱਕ, ਸਾਢੇ ਚਾਰ ਸਾਲ ਦੇ ਆ। ਬਰੀਕੀਆਂ ਦੇਖੋ, ਮੰਨ ਲਓ ਇੱਕ ਬਰੀਡਿੰਗ ਵਾਲੀ ਘੋੜੀ ਅਤੇ ਸਵਾਰੀ ਵਾਲੀ ਘੋੜੀ। ਬਰੀਡਿੰਗ ਪੱਖੋਂ ਵੀ ਪੂਰਾ ਟੌਪ ਦਾ ਸੂੰਦੀ ਆ ਤੇ ਸਵਾਰੀ ਵੀ ਪੂਰੇ ਟੌਪ ਦੀ ਕਰਾਉਂਦੀ ਆ। ਤੇ ਪਹਿਲਾਂ ਸਵਾਗਤ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਅੱਜ ਤਰੀਕ ਚੌਵੀ ਜੂਨ ਦੋ ਹਜ਼ਾਰ ਪੱਚੀ ਦੀ ਵੀਡੀਓ ਆ ਦੋਸਤੋ, ਤੇ ਜਾਨਵਰ ਦਿਖਾਉਣੇ ਆ ਦੋ ਆ, ਇੱਕ ਘੋੜੀ ਦਿਖਾਉਣੀ ਆ ਤੇ ਇੱਕ ਆ ਬਸ਼ੇਰੀ ਚਾਰ ਕੁ ਮਹੀਨਿਆਂ ਦੀ ਆ, ਪੂਰੀ ਵੱਡੀ ਹਾਈਟ ਕਰਨ ਵਾਲੀ ਬੱਚੀ ਹੈ ਤੇ ਜਾਇਜ਼ ਰੇਟ 'ਚ ਮਿਲ ਜੂ। ਇਹਦੀ ਮਾਂ ਵੀ ਆਪਣੇ ਕੋਲ ਖੜੀ ਆ, ਆ ਕੇ ਮਾਂ ਦੀ ਹਾਈਟ ਵੀ ਦੇਖ ਸਕਦੇ ਆ ਤੁਸੀਂ। ਪਿਓ ਤਾਂ ਚਲੋ ਵੱਡਾ ਹੈਗਾ ਹੀ ਹੈਗਾ, ਪਰ ਮਾਂ ਵੀ ਪੂਰੇ ਟੌਪ ਦੀ ਆ। ਫੋਟੋ ਮੰਗਾਉਣੀ ਮਾਂ ਦੀ ਫੋਟੋ ਮੰਗਾ ਲਓ, ਜੋੜਾ ਹੀ ਆਪਾਂ ਲਿਆਂਦਾ, ਇਹਦੀ ਮਾਂ ਆਪਣੇ ਕੋਲ ਹੀ ਖੜੀ, ਉਹਦੀ ਹਜੇ ਵੀਡੀਓ ਨਹੀਂ ਬਣਾਈ ਤੇ ਮੈਂ ਸੋਚਿਆ ਚਲੋ ਬੱਚੀ ਦੀ ਫੋਟੋ ਵੀਡੀਓ ਪਾ ਦੀ। ਦੋਨੇ ਜਾਨਵਰਾਂ ਦੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਦੋਨਾਂ ਚੋਂ ਜਿਹੜਾ ਜਾਨਵਰ ਪਸੰਦ ਹੋਇਆ ਫੋਨ ਲਾ ਲਿਓ, ਨੰਬਰ ਦਿੱਤਾ, ਪਹਿਲਾਂ ਡਿਟੇਲ ਸੁਣ ਲਿਓ। ਜੇ ਦੋਨੇ ਪਸੰਦ ਆਏ, ਜੋੜਾ ਲੈਣ ਦਾ ਚਾਹਵਾਨ ਹੋਇਆ ਤਾਂ ਜੋੜਾ ਵੀ ਦੇ ਦਾਂ, ਦੋਨੇ ਜਾਇਜ਼ ਮੁੱਲ ਦੇ ਆ। ਤੇ ਦੋਸਤੋ, ਤੁਹਾਡਾ ਫਰਜ਼ ਇੰਨਾ ਕੁ ਵੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਕਮੈਂਟ ਕਰਨਾ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਘੋੜੀ ਦੇਖੋ, ਸੱਠ ਕੁ ਇੰਚ ਹਾਈਟ ਆ ਜੀ, ਸਾਢੇ ਚਾਰ ਸਾਲ ਉਮਰ ਆ, ਤਿੰਨ ਪੈਰ ਚਿੱਟੇ ਆ, ਮੱਥੇ ਪਟਾ। ਘੋੜੀ ਆ ਕੇ ਲੈਂਥ ਦੇਖਿਓ, ਘੋੜੀ ਦੀ ਆ ਕੇ ਗਰਦਨ ਦੇਖਿਓ, ਕੰਨ ਕੰਡੀਸ਼ਨ ਦੇਖੋ, ਪੂਰੀ ਟੌਪ ਦੀ ਆ। ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ, ਹੀਟ ਕੱਢ ਰਹੀ ਆ। ਜੈਰਾਜ ਤੋਂ ਮੀਟ ਕਰਾਉਣੀ ਹੋਈ ਤੁਹਾਨੂੰ ਜੈਰਾਜ ਤੋਂ ਮੀਟ ਕਰਵਾ ਕੇ ਦੇ ਦਾਂਗੇ। ਪਰ ਜਿਹੜਾ ਰੰਗ ਦੇਖੋ ਘੋੜੀ ਦਾ ਕਿੰਨਾ ਪੱਕਾ, ਚਮੜੀ ਦੀ ਚਮਕ ਦੇਖੋ ਪੂਰੀ ਸੋਹਣੀ ਆ, ਲੈਂਥ ਲੁੰਥ ਦੀ ਸੋਹਣੀ ਆ, ਹੱਥਾਂ ਪੈਰਾਂ ਦੀ ਵੀ ਪੂਰੀ ਮਜ਼ਬੂਤ ਆ, ਕੰਨ ਕੁੰਨ ਵੀ ਚੰਗਾ ਲੱਗਿਆ ਹੋਇਆ ਘੋੜੀ ਦੇ। ਬਾਕੀ ਬੱਚੇ ਬੁੱਚੇ ਵਧੀਆ ਦਿੰਦੀ ਆ। ਜਿਹੜੀਆਂ ਚੀਜ਼ਾਂ ਆਪਾਂ ਬਰੀਡਿੰਗ ਵਾਲੀ ਘੋੜੀ 'ਚ ਲੱਭਦੇ ਹੁੰਦੇ, ਮੰਨ ਲਓ ਚੰਗਾ ਕੰਨ, ਚੰਗੀ ਲੈਂਥ, ਪੈਰਾਂ ਪੂਰਾਂ ਦੀ ਸੋਹਣੀ, ਚੰਗਾ ਕੰਨ ਕੰਡੀਸ਼ਨ ਪੂਰੀ ਆ। ਤੇ ਬਾਕੀ ਦੋਸਤੋ ਖੜਨੀ ਖੁੜਨੀ ਦੇਖੋ, ਰੋਹ ਪੂਰਾ ਮੰਨ ਲਓ ਘੋੜੀ ਦਾ। ਮੇਨ ਗੱਲ ਆ ਵੀ ਸਾਊ ਠੰਡੀ ਆ, ਸਵਾਰੀ ਦੀ ਪਾਸ ਆ, ਤੁਰਦੀ ਤੁਰਦੀ ਸੋਹਣਾ, ਆ ਕੇ ਦੇਖ ਕੇ ਰੂਹ ਖੁਸ਼ ਹੋ ਜੂ ਤੁਹਾਡੀ ਦੋਸਤੋ ਘੋੜੀ ਨੂੰ। ਓਵਰਆਲ ਕਹਿਣ ਦਾ ਮਤਲਬ ਪੂਰੀ ਇੱਕ ਨੰਬਰ ਰਿਪੋਰਟ ਆ ਘੋੜੀ ਦੀ। ਪੈਰ ਇਹਦੇ ਦੋਸਤੋ ਦੋ ਚਿੱਟੇ ਆ, ਪਹਿਲਾਂ ਮੇਰੇ ਤੋਂ ਗਲਤੀ ਨਾਲ ਤਿੰਨ ਬੋਲਿਆ ਗਿਆ ਸੀ, ਪੈਰ ਦੋ ਚਿੱਟੇ ਆ, ਪਰ ਕੰਡੀਸ਼ਨ ਪੂਰੀ ਟੌਪ ਦੀ ਆ। ਬਰੀਡਿੰਗ ਵਾਲੀ ਘੋੜੀ ਜਿਹਨੇ ਥੋੜ੍ਹੇ ਪੈਸੇ ਲਾ ਕੇ ਚੰਗੇ ਬੱਚੇ ਪੈਦਾ ਕਰਨੇ ਆ ਤਾਂ ਦੋਸਤੋ ਇੱਕ ਵਾਰ ਜ਼ਰੂਰ ਆ ਘੋੜੀ ਦੇਖੋ, ਤੁਹਾਡੇ ਭਾਅ ਸਿਰ ਬਣ ਜਾਣੇ, ਤੁਹਾਡੇ ਰੇਟ ਸਿਰ ਬਣ ਜਾਣੇ ਤੇ ਸਾਊ ਦੀ ਸਾਊ ਸਵਾਰੀ ਦਾ ਵੀ ਝੂਟਾ ਦਊ। ਹੈ ਮਾਰਵਾੜੀ ਆ, ਪੂਰੀ ਚੰਗੀ ਘੋੜੀ ਹੈ। ਤੇ ਨੰਬਰ ਦੋ ਤੇ ਆ ਬਸ਼ੀਰੀ ਕਰੋ ਚੈੱਕ, ਚਾਰ ਮਹੀਨਿਆਂ ਦੀ ਹੈ। ਥੋੜ੍ਹਾ ਜਿਹਾ ਇਹਨੂੰ ਵੀਡੀਓ ਬਣਾਉਣਾ ਨਹੀਂ ਆਉਂਦਾ ਦੋਸਤੋ, ਕਿਉਂਕਿ ਬੱਚੀ ਦੇ ਜਿਹੜਾ ਰੱਸਾ ਨਾ ਉਹ ਨਵਾਂ ਪਿਆ, ਨਵਾਂ ਰੱਸਾ ਪੈਣ ਦੀ ਵਜ੍ਹਾ ਨਾਲ ਮਾਂ ਦੇ ਮਗਰ ਖੁੱਲ੍ਹੀ ਆਈ ਸੀ ਤੇ ਇਹਨੂੰ ਖੜਨ ਦਾ ਥੋੜ੍ਹਾ ਜਿਹਾ ਰੱਸੇ ਦਾ, ਜਿਵੇਂ ਜਦੋਂ ਪਹਿਲੀ ਵਾਰ ਰੱਸਾ ਪੈਂਦਾ ਜਾਨਵਰ ਅਲਕਤ ਹੀ ਮੰਨਦਾ, ਪਰ ਹੁਣ ਰੱਸਾ ਇਹਦੇ ਝੱਲ ਗਈ ਬੱਚੀ। ਬੱਚੀ ਦੇ ਮੱਥੇ ਪਟਾ, ਦੋ ਪੈਰ ਚਿੱਟੇ ਆ ਜੀ।
ਪੂਰੀ ਟੌਪ ਕੁਆਲਿਟੀ ਦੀ, ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਪਟਾ ਦੇਖੋ ਪੂਰਾ ਪਰਫੈਕਟ ਆ। ਤੇ ਦੋਸਤੋ ਰਤਨਾਕਰ ਬਲੱਡ ਲਾਈਨ ਆ ਘੋੜੀ ਦੀ, ਮਾਂ ਇਹਦੀ ਦੇਵਲੀ ਬਲੱਡ ਲਾਈਨ ਚੋਂ ਆ। ਜਿਹੜਾ ਇਹਦਾ ਬਾਪ ਉਹਦੀ ਆਪਾਂ ਨੂੰ ਫੋਟੋ ਮਿਲ ਜੂ, ਅੰਮ੍ਰਿਤਸਰ ਏਰੀਏ 'ਚ ਖੜਾ ਇਹਦਾ ਪਿਓ। ਪੂਰਾ ਟੌਪ ਦਾ ਘੋੜਾ ਤੇ ਬੱਚੀ ਵੀ ਪੂਰੀ ਟੌਪ ਦੀ ਬਣੂ। ਬੱਚੀ ਦੀ ਆ ਕੇ ਗਰਦਨ ਦੇਖੋ, ਇਹ 'ਚ ਤਾਂ ਬੱਚੇ ਨੂੰ ਚਲੋ ਹਜੇ ਹੋਲਡਰ 'ਚ ਨਾ ਤਾਂ ਤੁਰਨ ਦਾ ਨਹੀਂ ਪਤਾ ਹਜੇ ਨੂੰ ਹੋਲਡਰ ਨਾ, ਪਰ ਆ ਕੇ ਜਦੋਂ ਸਾਹਮਣੇ ਤੁਸੀਂ ਦੇਖੋ ਲੰਮੀ ਧੌਣ, ਕੰਨ ਕੁੰਡੀ ਵਾਲਾ, ਬਾਲ ਭੌਰੀਆਂ ਦੀ ਸਾਫ਼, ਹੱਥਾਂ ਪੈਰਾਂ ਦੀ ਸਾਫ਼ ਤੇ ਪੂਰੀ ਟੌਪ ਦੀ ਕਾਲਾ ਰੰਗ ਕੱਢੀ ਜਾਂਦੀ ਦੋਸਤੋ, ਲੂਈ ਉੱਪਰੋਂ ਲਾਈ ਜਾਂਦੀ ਹੈ। ਪੂਰੇ ਜਾਇਜ਼ ਰੇਟ ਦੀ ਬੱਚੀ ਹੈ, ਇਹ ਤੋਂ ਸਸਤੀ ਬੱਚੀ ਨਹੀਂ ਮਿਲਣੀ ਤੁਹਾਨੂੰ। ਜੇ ਮੇਰਾ ਕੋਈ ਭਰਾ ਚਾਹਵਾਨ ਹੋਇਆ, ਨੰਬਰ ਥੱਲੇ ਦੇ ਤੇ ਦੋਨਾਂ ਜਿਹੜਾ ਜਾਨਵਰ ਪਸੰਦ ਹੋਇਆ ਸੰਪਰਕ ਕਰ ਲਿਓ।